SMZ News ਦੇਖ ਰਹੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਤੌੜਵੀ ਸਵਾਗਤ ਕਰਦਾ। ਮੇਰੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਜਰਨਲਿਸਟ ਰਾਜੇਸ਼ ਇੰਦਰ ਜੀ। ਅੱਜ ਚਰਚਾ ਕਰਾਂਗੇ ਜਿਹੜਾ ਮਸਲਾ ਸ੍ਰੀ ਅੰਮ੍ਰਿਤਸਰ ਵਿੱਚ ਹੋਇਆ, ਜਿਹੜਾ ਕਿ ਡਾਕਟਰ ਭੀਮ ਰਾਓ ਅੰਬੇਦਕਰ, ਭਾਰਤ ਰਤਨ, ਸੰਵਿਧਾਨ ਦੇ ਰਚਤਾ, ਉਹਨਾਂ ਦੀ ਜਿਹੜੀ ਮੂਰਤੀ ਖੰਡਨ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਗਈ ਹੈ ਇੱਕ ਨੌਜਵਾਨ ਦੇ ਵੱਲੋਂ, ਉਸ ਉੱਪਰ ਚਰਚਾ ਕਰਾਂਗੇ ਕਿ ਕੀ ਮਾਨਸਿਕਤਾ ਰਹੀ ਉਸ ਦੇ ਪਿੱਛੇ ਤੇ ਕੀ ਸਰਕਮਸਟੈਂਸਸ ਰਹੇ ਤੇ ਕੀ ਉਹਦਾ ਜਿਹੜਾ ਹੈਗਾ ਪੁਲਿਸ ਵੱਲੋਂ ਨਿਸ਼ਕਰਸ਼ ਕੱਢਿਆ ਗਿਆ। ਤੇ ਪਹਿਲਾਂ ਸਵਾਗਤ ਕਰਨ ਲਈ ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸਰ, ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਤੁਹਾਡਾ ਪਹਿਲਾ ਪ੍ਰਤੀਕਰਮ ਇਸ ਚੀਜ਼ ਨੂੰ ਲੈ ਕੇ।
ਪ੍ਰਤੀਕਰਮ ਤੇ ਇਹ ਜੀ ਬੜੀ ਮੰਦਭਾਗੀ ਗੱਲ ਹੈ ਕਿ ਏਡੇ ਵੱਡੇ ਸਟੇਚਰ ਦੀ ਪਰਸਨੈਲਿਟੀ BR Ambedkar ਸਾਹਿਬ, ਜਿਹੜੇ ਕਿ ਇੱਕ ਸਾਡੇ ਮੁਲਕ ਦੇ ਰਤਨਾਂ ਚੋਂ ਆਉਂਦੇ ਆ, ਉਹ ਸਭ ਦੇ ਸਾਂਝੇ ਇੱਕ ਬਹੁਤ ਅਜ਼ੀਮ ਸ਼ਖਸੀਅਤ ਦੇ ਮਾਲਕ ਸੀਗੇ, ਤੇ ਉਹਨਾਂ ਦੀ ਮੂਰਤੀ ਦੀ ਬੇਅਦਬੀ ਕਰਨਾ ਮੇਰੇ ਹਿਸਾਬ ਨਾਲ ਸਾਰਿਆਂ ਵਾਸਤੇ ਸਾਡਾ ਸਿਰ ਸ਼ਰਮ ਨਾਲ ਝੁਕਦਾ ਹੈ, ਤੇ ਅਸੀਂ ਇਹਦੀ ਬਹੁਤ ਜ਼ਿਆਦਾ ਨਿਖੇਧੀ ਕਰਦੇ ਹਾਂ ਔਰ ਅਸੀਂ ਅਪੀਲ ਕਰਦੇ ਹਾਂ ਕਿ ਇਹੋ ਜਿਹੀ ਗਤੀਵਿਧੀ ਤੋਂ ਜੇ ਤੁਹਾਨੂੰ ਕੋਈ ਨਜ਼ਰ ਵੀ ਆਉਂਦਾ ਤਾਂ ਉਹਨਾਂ ਨੂੰ ਡਿਮੋਟ ਕਰੋ ਤੇ ਇਹੋ ਜਿਹੀ ਚੀਜ਼ ਨੂੰ ਠੱਲ ਜਿੰਨੀ ਜਲਦੀ ਜ਼ਿਆਦਾ ਤੋਂ ਜ਼ਿਆਦਾ ਪਾਏ ਤਾਂ ਚੰਗੀ ਗੱਲ।
ਜੀ। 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 ਹੂੰ। ਤੇ ਗੱਲ ਇੱਕ ਹੋਰ ਹੈ ਇੰਦਰ ਜੀ ਕਿ 26 ਜਨਵਰੀ ਦਾ ਦਿਨ ਹੋਣਾ ਤੇ ਪੁਲਿਸ, ਕਿਉਂਕਿ ਅਮੂਮਨ ਦੇਖਿਆ ਜਾਂਦਾ ਕਿ ਇਸ ਤਰ੍ਹਾਂ ਸ਼ਹਿਰਾਂ ਦੇ ਵਿੱਚ ਜਿਹੜੇ ਬਾਰਡਰ ਏਰੀਆ ਲੱਗਦਾ ਸ਼ਹਿਰ ਹੁੰਦੇ ਨੇ, ਉਹਨਾਂ ਦੇ ਵਿੱਚ ਪੁਲਿਸ ਜਿਹੜੀ ਹੈ ਉਹ ਆਮ ਕਰਕੇ ਦਿਖਾਈ ਦਿੱਤੀ ਜਾਂਦੀ ਹੈ ਕਿ ਮੋੜਾਂ 'ਤੇ ਖੜ੍ਹੀ ਹੈ ਜਾਂ ਚੌਂਕਾਂ ਦੇ ਵਿੱਚ ਪੁਲਿਸ ਖੜ੍ਹੀ ਹੈ। ਜਿਵੇਂ ਹੈਰੀਟੇਜ ਸਟਰੀਟ ਹੈ, ਕਾਫੀ ਉਹ ਕਹਿ ਲਈਏ ਕਿ ਗਹਿਮਾ ਗਹਿਮਾ ਵਾਲੀ ਹੈਗੀ ਹੈ, ਉੱਥੇ ਪੁਲਿਸ ਦੀ ਤਾਇਨਾਤੀ ਹੁੰਦੀ ਵੀ ਆ। ਔਰ ਜਿਹੜੀ ਉਹ ਕਹਿੰਦੇ ਪੌੜੀ ਲਗਾਈ ਗਈ ਸੀ, ਉਹ ਪੌੜੀ ਵੀ ਜਿਹੜੀ ਹੈ ਕਿ ਉਹ ਪ੍ਰਸ਼ਾਸਨ ਦੇ ਵੱਲੋਂ ਲਗਾਈ ਗਈ ਸੀ, ਜਿਸ ਦੇ ਉੱਪਰ ਉਹ ਜਾ ਚੜ੍ਹਿਆ, ਪੌੜੀ ਨਹੀਂ ਚੱਕੀ ਗਈ। ਕਿਵੇਂ ਦੇਖਦੇ ਹੋ ਕਿ ਉੱਥੇ ਪੁਲਿਸ ਦਾ ਨਾ ਹੋਣਾ ਜਾਂ ਪੁਖਤਾ ਪ੍ਰਬੰਧ ਨਾ ਹੋਣੇ, ਇਹ ਵੀ ਇੱਕ ਕਾਰਨ ਬਣਿਆ ਇਸ ਚੀਜ਼ ਦਾ?
ਦੇਖੋ, ਇਹ ਕੋਈ ਵੀ ਸੁਸਾਇਟੀ ਜਾਂ ਸਾਰੇ ਸੰਸਾਰ 'ਚ ਹੀ ਦੇਖ ਲਓ, 100% ਤੁਸੀਂ ਕੁਛ ਨਹੀਂ ਕਹਿ ਸਕਦੇ ਕਿ ਤੁਹਾਡੇ ਮਨ 'ਚ ਕੀ ਚੱਲਦਾ ਜਾਂ ਮੇਰੇ ਮਨ 'ਚ ਕੀ ਚੱਲਦਾ, ਜਾਂ ਇੱਕੋ ਦਮ ਅਸੀਂ ਕੋਈ ਨਾ ਕੋਈ ਚੀਜ਼ ਜੇਬ 'ਚ ਪਾ ਕੇ ਲੈ ਆਈਏ।
ਹੂੰ।
ਹੁਣ ਕਿਸੇ ਦੇ ਦਿਮਾਗ ਦਾ ਕੋਈ ਪਤਾ ਹੀ ਨਹੀਂ ਨਾ ਹੈਗਾ।
ਹੂੰ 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 ਕਿਉਂਕਿ ਲੱਖਾਂ ਦੀ ਗਿਣਤੀ ਲੋਕ ਆਉਂਦੇ ਉੱਥੇ।
ਕਿਸੇ ਇੱਕ ਇਹੋ ਜਿਹਾ ਇਨਸਾਨ ਹੀ ਇਹੋ ਜਿਹੀ ਬ੍ਰੇਨ ਦਾ ਮਾਲਕ ਹੈ ਜਿਹਦੇ ਨੂੰ ਅੱਜ ਤੱਕ ਕੋਈ ਕਿਤਾਬਾਂ ਵੀ ਪ੍ਰੈਡਿਕਟ ਨਹੀਂ, 100% ਨਹੀਂ ਪ੍ਰੈਡਿਕਟ ਕਰ ਪਈਆਂ। ਮੋਟਾ ਮੋਟਾ ਪ੍ਰੈਡਿਕਟ ਹੋ ਸਕਦਾ ਕਿ ਆਦਮੀ ਇਸ ਫਿਤਰਤ ਦਾ ਹੈਗਾ ਜਾਂ ਇਸ ਤਰ੍ਹਾਂ।
ਹੂੰ।
ਹੁਣ ਕੋਈ ਇਹ ਕੋਈ ਸੋਚ ਵੀ ਨਹੀਂ ਸਕਦਾ ਕਿ ਉਹ ਬਾਬਾ ਸਾਹਿਬ ਦੀ ਮੂਰਤੀ ਪੌੜੀ ਚੜ੍ਹ ਕੇ ਜਾਏਗਾ ਔਰ ਫਟਾਫਟ ਜਾ ਕੇ ਪਤਾ ਨਹੀਂ ਉਹ ਕੀ ਹੱਥ 'ਚ ਕੀ ਫੜਿਆ ਸੀ ਉਹਨੇ, ਤਾਂ ਉਹਨੂੰ ਡਿਮੋਲਿਸ਼।
ਹੂੰ। ਹੂੰ।
ਬੇਅਦਬੀ ਇੱਕ ਤਰ੍ਹਾਂ ਦੀ ਐਡੇ ਵੱਡੇ ਹੈ ਨਹੀਂ, ਤੇ ਜਿਹਨੂੰ ਲੋਕ ਰੱਬ ਮੰਨਦੇ ਬਾਬਾ ਸਾਹਿਬ ਨੂੰ, ਜਿਹਦੇ ਨਾਂ 'ਤੇ ਜਾਨਾਂ ਵੀ ਕੁਰਬਾਨ ਨੂੰ ਤਿਆਰ ਰਹਿੰਦੇ, ਹਿੰਦੁਸਤਾਨ ਕੀ ਸਾਰੇ ਸੰਸਾਰ 'ਚ ਲੋਕ ਇਹੋ ਜਿਹੇ ਫੈਲੇ ਜਿਹੜੇ ਬਾਬਾ ਸਾਹਿਬ ਦੇ ਫਾਲੋਅਰਸ ਹੈਗੇ ਆ।
ਬੇਅਦਬੀ, ਬਿਲਕੁਲ ਬਿਲਕੁਲ। ਹੂੰ। ਹੂੰ। ਹੂੰ।
ਇਹਨਾਂ 'ਚੋਂ ਅਸੀਂ ਵੀ, ਮੈਂ ਆਪਣੇ ਆਪ ਨੂੰ ਵੀ ਕਹਿੰਦਾ, ਮੈਂ ਉਹਨਾਂ ਦਾ ਬੜਾ ਰਿਗਾਰਡ ਕਰਦਾ, ਤੁਸੀਂ ਵੀ ਰਿਗਾਰਡ ਕਰਦੇ ਹੋਵੋਗੇ ਕਿ ਹਜ਼ਾਰਾਂ ਇਹੋ ਜਿਹੀਆਂ ਗੱਲਾਂ ਜਿਹੜੀਆਂ ਅਸੀਂ ਹਾਲੇ ਮਰਨ ਤੱਕ ਵੀ ਨਹੀਂ ਸਿੱਖ ਪਾਵਾਂਗੇ, ਜਿੱਡਾ ਵੱਡਾ ਕੈਲੀਬਰ ਦੇ ਉਹ ਮਾਲਕ ਸੀਗੇ।
ਹੂੰ। ਜੀ ਜੀ ਬਿਲਕੁਲ। ਜੀ।
ਸੋ ਇਹ ਬਹੁਤ ਜ਼ਿਆਦਾ ਮਨ ਨੂੰ ਸੱਟ ਪਹੁੰਚੀ ਹੈ ਐਡੇ ਵੱਡੇ ਸਟੇਚਰ ਦੇ ਬੰਦੇ ਨੂੰ ਪਤਾ ਨਹੀਂ ਕਿਹੜੀ ਪ੍ਰਭਾਵ ਦੇ ਹੇਠ।
ਹੂੰ। ਹੂੰ।
ਇਹ ਤਾਂ ਸਾਇੰਟੀਫਿਕਲੀ ਜੇ ਮਿਸਟਰ ਕਮਿਸ਼ਨਰ ਜਿਹੜੇ ਗੁਰਪ੍ਰੀਤ ਭੁੱਲਰ ਸਾਹਿਬ ਨੇ ਗੱਲ ਤਾਂ ਕੀਤੀ ਕਿ ਸਾਇੰਟੀਫਿਕ ਕਰਾਂਗੇ, ਲੇਕਿਨ ਇਹੋ ਜਿਹੀਆਂ ਵਾਰਦਾਤਾਂ ਬੜੀਆਂ ਅਨਐਕਸੈਪਟੇਬਲ, ਜਿਵੇਂ ਦਰਬਾਰ ਸਾਹਿਬ 'ਚ ਸੁਖਬੀਰ ਬਾਦਲ ਸਾਹਿਬ 'ਤੇ ਅਟੈਕ ਹੋ ਗਿਆ, ਫਿਰ ਆਹ ਹੋ ਗਿਆ, ਇਹ ਚੀਜ਼ਾਂ ਠੀਕ ਨਹੀਂ ਹੈਗੀਆਂ।
ਹੂੰ। ਹੂੰ। ਹੂੰ।
ਉਹ ਵੈਸੇ ਤਾਂ ਜਿਹੜੇ ਮਿਸਟਰ ਭੁੱਲਰ ਹੈਗੇ ਤਾਂ ਇੰਟੈਲੀਜੈਂਟ ਹੈਗੇ, ਕਾਫੀ ਵਧੀਆ ਇਹਨਾਂ ਦੀ ਅਚੀਵਮੈਂਟਸ ਰਹੀਆਂ। ਹੁਣ ਦੇਖਦੇ ਇਹਨਾਂ ਦੀ ਰਿਸਰਚ 'ਚ ਕੀ ਆਉਂਦਾ, ਇਵੈਂਚੁਅਲ ਰਿਸਰਚ ਕਰਕੇ ਕੀ ਹੈ ਇਹਦਾ ਸਿੱਟਾ ਕੱਢਦੇ ਆ ਕਿ ਕੀ ਹੈ ਐਗਜ਼ੈਕਟ ਕਾਜ਼ ਕੀ ਸੀਗਾ ਇਹਦੇ ਪਿੱਛੇ, ਮਾਲਾਫਾਈਡੀ ਕੀ ਸੀ, ਮਾਲਾਫਾਈਡੀ ਸੀ ਵੀ ਨਹੀਂ ਸੀ।
ਜੀ, ਤੇ ਕਿਵੇਂ ਲੱਗਦਾ ਕਿ ਜਿਹੜਾ ਭੁੱਲਰ ਸਾਹਿਬ ਦਾ ਵੀ ਬਿਆਨ ਆਇਆ ਕਿ ਇਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਾਂਚ ਕਰ ਰਹੇ ਹਾਂ, ਤਾਂ ਕੀ ਲੱਗਦਾ ਕਿ ਇਹਦੇ ਵਿੱਚ ਕੋਈ ਕਹਿ ਲਈਏ ਅਕਸਰ ਦੇਖਿਆ ਜਾਂਦਾ ਕਿ ਜਿਹੜੇ ਬੰਦਿਆਂ ਦੀ ਜਿਹੜੀ ਬੁੱਧੀ ਭ੍ਰਿਸ਼ਟ ਹੁੰਦੀ ਹੈ, ਮੈਂ ਤਾਂ ਪੰਜਾਬੀ ਸ਼ਬਦ ਹੀ ਵਰਤਾਂਗਾ, ਬੁੱਧੀ ਭ੍ਰਿਸ਼ਟ ਵਾਲੀ ਕੰਮ ਜਿਹੜਾ ਕੀਤਾ ਗਿਆ ਹੈਗਾ, ਵੀ ਲੱਗਦਾ ਕਿ ਉਹਦੇ ਵਿੱਚ ਕੋਈ ਮਾਨਸਿਕਤਾ ਜਿਹੜੀ ਹੈ ਕਿ ਮਾਨਸਿਕ ਪਰੇਸ਼ਾਨੀ ਜਾਂ ਮਾਨਸਿਕ ਸੰਤੁਲਨ ਨਹੀਂ ਠੀਕ ਹੋ ਸਕਦਾ ਇਸ ਬੰਦੇ ਦਾ ਇਸ ਤਰ੍ਹਾਂ ਦਾ?
ਤੁਹਾਡਾ ਕੁਐਸਚਨ ਇੰਟੈਲੀਜੈਂਟ ਆ, ਜਵਾਬ ਬੜਾ ਇੰਪੋਰਟੈਂਟ ਕੁਐਸਚਨ ਹੈ, ਪਰ ਕੁਲਵੰਤ ਇਸ ਤਰ੍ਹਾਂ ਹੈ ਕਿ ਕਈ ਆਦਮੀਆਂ ਦਾ SQ level, ਜਿਹਨੂੰ ਕਹਿੰਦੇ ਸਮਾਜਿਕ ਕੋਸ਼ੈਂਟ, ਸੋਸ਼ਲ ਕੋਸ਼ੈਂਟ, ਉਹ ਇੰਨਾ ਨਹੀਂ ਹੁੰਦਾ। ਉਹ ਕਈ ਵਾਰੀ ਉਹ ਮੰਦਰ 'ਚ ਵੜ ਜਾਂਦੇ, ਗੁਰਦੁਆਰੇ 'ਚ ਵੜ ਜਾਂਦੇ। ਤੁਸੀਂ ਬਾਰਡਰ ਤੇ ਦੇਖਿਓ ਹੋਗੇ ਕਿ ਜਿਹੜਾ ਦਾ IQ level ਘੱਟ ਹੋਏਗਾ ਨਾ, ਜਿਹਦਾ ਦਾ ਬੌਧਿਕ ਸਤਰ ਘੱਟ ਹੋਏਗਾ, ਉਹ ਜਿਹੜੇ ਸਮਗਲਰਸ ਹੋਣਗੇ ਨਾ, ਉਹ ਪਹਿਲਾਂ ਉਹਨੂੰ ਬਾਰਡਰ 'ਚ ਅੱਗੇ ਤੇ ਤੋਰਨਗੇ ਕਿ ਤੂੰ ਦੇਖ ਅੱਗੇ ਜਾ ਕੇ। ਜਦੋਂ ਉਹ ਕ੍ਰਾਸ ਕਰ ਜਾਏਗਾ, ਫਿਰ ਉਸ ਤੋਂ ਬਾਅਦ ਉਹ ਸਪਲਾਈ ਕਰਦੇ ਆਪਣੇ ਜਿਹੜੇ ਵੀ ਹੋਰ ਵੀ ਸੋ ਇਸ ਕਰਕੇ ਇਹ ਵੀ ਇਸ ਚੀਜ਼ ਤੋਂ ਇਨਕਾਰ ਨਹੀਂ ਕਰ ਸਕਦਾ ਕਿ ਉਹਦਾ ਦਿਮਾਗੀ ਸਤਰ ਕਿੱਦਾਂ ਦਾ, ਉਹਦਾ ਜਿਹੜਾ IQ level ਤੇ SQ level ਜਿਹੜਾ ਹੈ ਉਹ ਕਿਸ ਲੈਵਲ ਦਾ ਸੀ।
ਜੋ ਵੀ ਐਕਟੀਵਿਟੀ ਉਹਨਾਂ ਦੀ।
ਇਹ ਤਾਂ ਪਿਛੋਕੜ ਦੇਖ ਕੇ, ਉਹਦੀ ਪੜ੍ਹਾਈ ਵੇਖ ਕੇ, ਉਹਦੀ ਸਰਾਊਂਡਿੰਗ ਦੇਖ ਕੇ ਪਤਾ ਲਾਇਆ ਜਾ ਸਕਦਾ ਕਿ ਇਹ ਕਿਸ ਤਰ੍ਹਾਂ ਦੇ ਇਹੋ ਜਿਹੇ ਕੋਈ ਕੰਮ ਪਹਿਲਾਂ ਵੀ ਕਰਦਾ ਰਿਹਾ।
ਕੋਈ ਪਤਾ ਚੱਲ ਪਾਇਆ ਵੀ ਇਹਦਾ ਬੈਕਗ੍ਰਾਉਂਡ ਕੀ ਹੈ, ਕੀ ਇਹ ਕਿੱਥੋਂ ਦਾ ਹੈ, ਕਿਉਂ ਕੌਣ ਕਿੱਥੋਂ ਰਹਿਣ ਵਾਲਾ?
ਮੋਗੇ ਦੇ ਇਲਾਕੇ ਚ ਆਕਾਸ਼ਦੀਪ ਨਾਂ ਦਾ ਇਹ ਬੰਦਾ ਹੈ ਤੇ ਇਹ ਬਾਣੇ ਦੇ ਤੌਰ ਤੇ ਇਹਦੇ ਸਿੱਖੀ ਬਾਣੇ ਚ ਸੀਗਾ। ਆਕਾਸ਼ ਸਿੰਘ ਦਾ ਨਾਮ ਹੈਗਾ। ਇਹਦੀ ਐਂਟੀਸੀਡੈਂਟ ਜਿਹੜੀ ਬੈਕਗ੍ਰਾਉਂਡ ਹੈ ਉਹ ਪੁਲਿਸ ਵੈਰੀਫਾਈ ਕਰ ਰਹੀ ਹੈ, ਲੇਕਿਨ ਇੱਕ ਤਰ੍ਹਾਂ ਦਾ ਐਕਸਪਲੋਜਨ ਹੋਣ ਤੋਂ ਬਚ ਗਿਆ। ਐਕਸਪਲੋਜਨ ਦਾ ਮਤਲਬ ਇਹ ਕਿ ਸੋਸ਼ਲ ਐਕਸਪਲੋਜਨ, ਮਤਲਬ ਬੰਬ ਫਟ ਸਕਦਾ ਸੀਗਾ, ਕਿਉਂਕਿ ਪੰਜਾਬ ਦੇ ਵਿੱਚ ਇੱਕ ਸੈਂਸਿਟਿਵ ਬਾਰਡਰ ਪਲੇਸ ਹੋਣ ਦੇ ਨਾਤੇ ਤੇ ਇੱਕ ਬੜੇ ਸੈਂਸਿਟਿਵ ਹੈ ਲੋਕ ਇੱਥੇ, ਜਿਹੜੇ ਇਹੋ ਜਿਹੇ ਘਟਨਾ ਨੂੰ
ਜਰਨੀ ਸਹਿਣ ਨਹੀਂ
ਸਹਿਣ ਵੀ ਨਹੀਂ ਕਰਦੇ, ਵੈਸੇ ਵੀ ਸਹਿਣਯੋਗ ਹੈ ਵੀ ਨਹੀਂ ਕਿ ਤੁਸੀਂ ਅੱਜ ਤੁਹਾਡੇ ਕਿਸੇ ਐਲਡਰ ਦੀ ਜਾਂ ਕਿਸੇ ਦੀ, ਸਾਡੇ ਐਲਡਰ ਹੀ ਹੈ ਵੈਸੇ ਤਾਂ ਅੰਬੇਦਕਰ ਸਾਹਿਬ, ਉਹਨਾਂ ਦੀ ਮੂਰਤੀ ਚੜ੍ਹ ਕੇ ਪੌੜੀਆਂ ਜਾ ਕੇ ਇਦਾਂ ਕਰਨਾ ਜਾਂ ਉੱਥੇ ਹੋਰ ਤਰ੍ਹਾਂ ਦੀ ਡਿਸਰਿਸਪੈਕਟ ਕਰਨੀ, ਇਹ ਤਾਂ ਤੋੜਨ ਨਹੀਂ ਲੱਗੇ ਸੀਗੇ।
ਜੀ, ਜੀ। ਤੋੜਨ ਨਹੀਂ ਲੱਗਿਆ ਸੀ, ਹਥੌੜਾ ਲਿਆ ਸੀ ਮਾਂ ਹੱਥ ਦੇ ਵਿੱਚ।
ਹਾਂ, ਤੇ ਫਿਰ ਇਹ ਜੇ ਕਿਸੇ ਨੇ ਕਰਵਾਇਆ ਵੀ ਹੈ, ਮਿਸਟਰ ਭੁੱਲਰ ਨੇ ਇਹ ਗੱਲ ਕਹੀ ਹੈ ਕਿ ਇਹਦੀ ਬੈਕਗ੍ਰਾਉਂਡ ਅਸੀਂ ਪਤਾ ਕਰਾਂਗੇ, ਕਿਹੜੇ ਪ੍ਰਭਾਵ ਦੇ ਹੇਠ ਇਹਨੇ ਕੰਮ ਕੀਤਾ, ਇਹਦੀ ਕਿੰਨੀ ਕੁਆਲੀਫਿਕੇਸ਼ਨ ਹੈ, ਕੀ ਇਹਦਾ ਸਮਾਜ ਪਿਛਲੇ 20 ਸਾਲਾਂ ਤੋਂ ਕੀ ਕੀ ਕਰਦਾ ਆ ਰਿਹਾ। ਸਾਰੇ ਸਾਈਕੋਲੋਜੀਕਲ, ਸੋਸ਼ਲ ਤੇ ਫੋਰੈਂਸਿਕ ਜੇ ਸਾਰੀ ਚੀਜ਼ਾਂ ਦੀ ਜਾਂਚ ਹੀ ਦੱਸ ਸਕਦੀ। ਫਿਲਹਾਲ ਇਹ ਹੈਗਾ ਕਿ this is very unfortunate, ਇਹ ਜਿਹਦੀ ਨਿੰਦਾ ਕੀਤੀ ਜੇ ਉਨੀ ਘੱਟ ਆ, ਔਰ ਇਹਦਾ ਜਿਹੜਾ ਦਿਮਾਗੀ ਆ ਬ੍ਰੇਨ ਮੈਪਿੰਗ ਵੀ ਹੋ ਜੇ ਤਾਂ ਜ਼ਿਆਦਾ ਵਧੀਆ, ਤਾਂ ਕਿ ਇਹਦਾ ਕੋਈ ਹੋਰ ਹੱਲ ਵੀ ਸਮਾਜ ਸੋਚ ਸਕੇ।
ਕਿਵੇਂ ਲੱਗਦਾ ਕਿ ਜਿਸ ਤਰ੍ਹਾਂ ਦੇ ਹਾਲਾਤ ਬਣੇ, ਕੱਲ੍ਹ 26 ਜਨਵਰੀ ਸੀ, ਕੋਈ ਹੋਰ ਵੀ ਭਾਣਾ ਵਾਪਰ ਸਕਦਾ ਸੀ, ਕਿ ਲੱਗਦਾ ਨਹੀਂ ਇਹ ਪੁਲਿਸ ਪ੍ਰਸ਼ਾਸਨ ਦਾ ਫੇਲੀਅਰ ਹੈ?
ਕੁਲਵੰਤ, ਆਪਾਂ 100% ਪੁਲਿਸ ਪ੍ਰਸ਼ਾਸਨ ਨੂੰ ਆਪਣਾ ਨਹੀਂ ਕਹਿ ਸਕਦੇ, ਕਿਉਂਕਿ ਪ੍ਰਾਇਮਰੀਲੀ ਕਿਸੇ ਨੇ ਸੋਚਿਆ ਵੀ ਨਹੀਂ ਕਿ ਇੱਦਾਂ ਵੀ ਹੋ ਸਕਦਾ। ਪੁਲਿਸ ਤਾਂ VVIPs ਜਿਹੜੇ ਸਟੇਟ ਹੈਡਸ ਹੈਗੇ, ਉਹਨਾਂ ਨੇ ਪਹਿਲਾਂ ਵੀ ਇਨਪੁਟ ਦਿੱਤੀ ਸੀ ਕਿ ਇਹੋ ਜਿਹੀ ਕੋਈ ਘਟਨਾ ਨਾ ਵਾਪਰੇ। ਉਹ ਹਾਈ ਅਲਰਟ ਤੇ ਮੋਡ ਤੇ ਸੀਗੀ।
ਉਹ ਕਿਉਂਕਿ ਸੀਐਮ ਸਾਹਿਬ ਦੀ ਨੂੰ ਲੈ ਕੇ ਵੀ ਥੋੜਾ ਥ੍ਰੈਟਨ ਸੀਗੇ, ਸਿਕਿਉਰਿਟੀ ਨੂੰ ਲੈ ਕੇ ਕਿ ਇਹਨਾਂ ਦੀ ਕੁਛ ਹੋ ਸਕਦਾ, ਸਿਕਿਉਰਿਟੀ ਬਰੀਚ ਹੋ ਸਕਦੀ ਹੈ, ਉਸ ਨੂੰ ਲੈ ਕੇ ਵੀ ਸੀਗਾ। ਪਰ ਇਸ ਤਰ੍ਹਾਂ ਜਿਵੇਂ ਤੁਸੀਂ ਕਿਹਾ ਵੀ ਕਿ ਨਹੀਂ ਸੋਚਿਆ ਹੋਣਾ, ਕਿਉਂਕਿ ਸਰਕਮਸਟੈਂਸ ਕਈ ਵਾਰੀ ਅਜਿਹੇ ਬਣ ਜਾਂਦੇ ਨੇ ਕਿ ਉਸ ਲੈਵਲ ਤੱਕ ਬੰਦਾ ਸੋਚਦਾ ਹੀ ਹੈ ਨਹੀਂ। ਪੰਜਾਬ ਪੁਲਿਸ ਦੀ ਆਪਾਂ, ਉਹ ਵੀ ਹਿਊਮਨਸ ਹੀ ਨੇ ਇੱਕ ਤਰ੍ਹਾਂ ਦੇ, ਚਾਹੇ ਇੰਟੈਲ ਉਹਨਾਂ ਕੋਲੇ ਇਸ ਤਰ੍ਹਾਂ ਦੀ ਚੀਜ਼ ਨਹੀਂ ਪਹੁੰਚੀ ਹੋਏਗੀ, ਪਰ ਕੀ ਲੱਗਦਾ ਕਿ ਇਹਦੇ ਪਿੱਛੇ ਕੋਈ ਵੱਡੀ ਸ਼ਕਤੀ ਹੋ ਸਕਦੀ ਹੈ? ਕਿਉਂਕਿ ਇੱਕ ਐਡਾ ਵੱਡਾ ਕਹਿ ਲਈਏ ਕਿ ਚੀਜ਼ ਨੂੰ ਹੱਥ ਪਾਉਣਾ, ਜਿਹੜੇ ਸ਼ਖਸ ਦੀ ਜਿਹੜੀ ਸਟੈਚੂ ਉਹਨੂੰ ਹੱਥ ਪਾਉਣਾ, ਕੋਈ ਕਹਿ ਲਈਏ ਕਿ ਇੰਡੀਵਿਜੂਅਲ ਦਾ ਕੰਮ ਤਾਂ ਨਹੀਂ ਹੋ ਸਕਦਾ, ਇਹਦੇ ਪਿੱਛੇ ਕੋਈ ਚੀਜ਼ ਹੋ ਸਕਦੀ ਹੈ।
ਤੁਹਾਡੀ ਆਬਜ਼ਰਵੇਸ਼ਨ ਮੈਚੁਰ ਹੈ, ਇੱਕ ਇੰਡੀਵਿਜੂਅਲ, ਪਰ ਇਹ ਨਹੀਂ ਪਤਾ ਕਿ ਉਹਦਾ ਸਾਹਿਤਿਕ ਜਿਹੜਾ ਦਿਮਾਗੀ ਸਤਰ ਹੈ, ਕਿੰਨਾ ਕੁ ਪੜ੍ਹਿਆ ਬੰਦਾ, ਕਿੰਨਾ ਕੁ ਅੰਬੇਦਕਰ ਸਾਹਿਬ ਬਾਰੇ ਜਾਣਦਾ ਸੀ। ਔਰ ਇਹ ਵੀ ਹੋ ਸਕਦਾ ਕਿਸੇ ਦੇ ਪ੍ਰਭਾਵ ਹੇਠ ਆ ਕੇ ਕੰਮ ਕੀਤਾ ਜਾਵੇ।
ਇੱਕ ਜਦੋਂ ਪੱਤਰਕਾਰਾਂ ਨੇ ਸਾਡੀ ਟੀਮ ਦੇ ਨਾਲ, ਆਪਣੀ ਟੀਮ ਦੇ ਨਾਲ ਉਹਦੀ ਮਾਤਾ ਨੇ ਗੱਲ ਕੀਤੀ, ਜਿਹੜਾ ਸ਼ਖਸ ਉਹ ਹੈਗਾ ਗਾ, ਤੇ ਉਹਨੇ ਮਾਤਾ ਨੇ ਕਿਹਾ ਕਿ ਜਦੋਂ ਘਰੋਂ ਗਿਆ ਤਾਂ ਕਹਿ ਕੇ ਗਿਆ ਕਿ ਜੇ ਮੇਰੀ ਮੌਤ ਵੀ ਹੋ ਜਾਂਦੀ ਆ ਤਾਂ ਮੇਰੀ ਮੌਤ ਨੂੰ ਜਿਹੜੀ ਅਰਥੀ ਹੈ, ਮੇਰੀ ਜਿਹੜੀ ਡੈੱਡ ਬੋਡੀ ਆ, ਉਹਨੂੰ ਤੁਸੀਂ ਲਾਂਬੂ ਲਾਉਣ ਵੀ ਜਾਂ ਅੱਗ ਦੇਣ ਵੀ ਨਾ ਆਇਓ। ਇੱਥੋਂ ਵੀ ਇੱਕ ਮਾਨਸਿਕ ਸਥਿਤੀ ਹੋ ਸਕਦੀ ਹੈ ਕਿ ਉਹ ਪਹਿਲਾਂ ਹੀ ਇੱਕ ਕੋਈ ਕ੍ਰਿਮੀਨਲ ਮਾਈਂਡ ਸੀਗਾ ਉਹਦਾ, ਜਾਂ ਉਹਨੂੰ ਭੜਕਾਇਆ ਗਿਆ, ਜਾਂ ਕੁਛ ਤਰ੍ਹਾਂ ਦਾ ਹੋਰ ਮਸਲਾ ਹੋ ਸਕਦਾ।
ਹੋ ਸਕਦਾ। ਸਾਰੇ ਐਂਗਲਸ ਨੂੰ ਵੈਰੀਫਾਈ ਕੀਤਾ ਜਾਣਾ ਚਾਹੀਦਾ। ਔਰ ਬਾਰਡਰਾਂ ਤੇ ਵੀ ਵੇਖਦੇ ਹਾਂ ਆਪਾਂ, ਜਿਹੜੇ ਤੋਂ ਅੱਗੇ ਵੀ ਪਹਿਲਾਂ ਗੱਲ ਸ਼ੇਅਰ ਕਰ ਚੁੱਕੇ, ਜਿਨ੍ਹਾਂ ਦਾ ਦਿਮਾਗ ਥੋੜ੍ਹਾ ਜਿਹਾ ਘੱਟ ਹੁੰਦਾ ਜਾਂ ਲਾਈ ਲੱਗ ਹੁੰਦੇ ਆ, ਉਹ ਇਹੋ ਜਿਹੇ ਕੰਮਾਂ ਜ਼ਿਆਦਾ ਹੁੰਦੇ ਆ। ਹੁਣ ਇਹ ਵੈਰੀਫਿਕੇਸ਼ਨ ਕਰਨ ਦੀ ਗੱਲ ਹੋ ਗਈ, ਜਿੱਦਾਂ ਮਿਸਟਰ ਭੁੱਲਰ ਨੇ ਜਿਹੜੇ ਉੱਥੋਂ ਦੇ ਕਮਿਸ਼ਨਰ, ਉਹਨਾਂ ਨੇ ਕਿਹਾ ਕਿ ਮੈਂ ਇਹਨਾਂ ਦਾ ਮੋਬਾਈਲ ਵੀ ਵੈਰੀਫਾਈ ਸੀ ਕਰਾਵਾਂਗੇ, ਕਿਹਨਾਂ ਕਿਹਨਾਂ ਦੇ ਸੰਪਰਕ ਸੀਗਾ। ਮੋਬਾਈਲ ਇਹਨਾਂ ਨੂੰ ਮਿਲ ਗਿਆ, ਪੁਲਿਸ ਨੇ ਕਨਫਿਸਕੇਟ ਕਰ ਲਿਆ, ਜ਼ਬਤ ਕਰ ਲਿਆ। ਹੁਣ ਡਿਪੈਂਡ ਕਰਦਾ ਕਿ ਇਹਦੇ ਤੇ it's ਆਲ, ਹੁਣ ਸਾਰਾ ਡਿਪੈਂਡ ਕਰਦਾ ਕਿ ਕਿਸ ਕਿਸਮ ਦੀ ਇਹਨਾਂ ਦੀ ਇਨਕੁਆਰੀ ਹੋਏਗੀ, ਕਿਸ ਕਿਸਮ ਦਾ ਪ੍ਰੋਬ ਹੋਏਗਾ, ਤਾਂ ਹੀ ਉਹ ਪਤਾ ਲੱਗ ਪਾਏਗਾ। ਲੇਕਿਨ ਜਿਹੜਾ ਟਾਈਮ ਤੇ ਇਹ ਬੰਦਾ ਫੜਿਆ ਜਾਣਾ ਉਹ ਔਰ ਜਿਹੜਾ ਉਹਨਾਂ ਦਾ ਬਾਬਾ ਸਾਹਿਬ ਦੀ ਜਿਹੜੀ ਵੱਡੀ ਆਦਮਕਦ ਮੂਰਤੀ, ਉਹਨਾਂ ਦਾ ਬਚ ਪਾਣਾ ਬੜੀ ਚੰਗੀ ਗੱਲ ਹੈ, ਨਹੀਂ ਤੇ ਪੰਜਾਬ ਵਿੱਚ, ਸਾਰੇ ਇੰਡੀਆ ਦੇ ਵਿੱਚ ਕਾਫੀ ਕੁਝ ਹੋ ਸਕਦਾ ਸੀਗਾ। ਇਹ ਬੜਾ ਸੈਂਸਿਟਿਵ
ਤੇ ਰੋਸ ਪ੍ਰਦਰਸ਼ਨ ਦੇਖਿਆ ਵੀ ਜਾ ਰਿਹਾ ਕਿ ਕਈ ਭਾਈਚਾਰਿਆਂ ਦੇ ਵੱਲੋਂ ਰੋਡ ਜਾਮ ਕਰਕੇ ਜਾਂ ਕਹਿ ਲਈਏ ਕਿ ਆਪਦਾ ਜਿਹੜਾ ਰੋਹ ਹੈ ਉਹ ਦਿਖਾਇਆ ਜਾ ਰਿਹਾ।
ਉਹ ਹੁਣ ਰੋਹ ਕਰਨ ਉਹਨਾਂ ਨੂੰ ਵੀ ਚਾਹੀਦਾ ਕਿ ਆਪਣੀ ਪੋਲਿਟਿਕਸ ਨੂੰ ਥੋੜ੍ਹਾ ਜਿਹਾ ਸਾਈਡ ਤੇ ਕਰ ਦੇਣ। ਜੇ ਤਾਂ ਹੋਵੇ ਨਾ ਕਿ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਜੇ ਤੇ ਕਾਰਵਾਈ ਕੀਤੀ ਹੈ ਤੇ ਫਿਰ ਗ੍ਰਿਫਤਾਰੀ ਵੀ ਹੋ ਗਈ।
ਗ੍ਰਿਫਤਾਰੀ ਹੋ ਗਈ ਹੈ।
ਹੁਣ ਥੋੜ੍ਹਾ ਜਿਹਾ ਅਦਾਲਤਾਂ ਨੂੰ ਵੀ ਟਾਈਮ ਦਿਓ, ਪੁਲਿਸ ਨੂੰ ਵੀ ਟਾਈਮ ਦਿਓ, ਆਪਸ ਦੇ ਵਿੱਚ ਹੋਰ ਬੜੇ ਕੰਮ ਕਰਨ ਵਾਲੇ ਆ। ਤੁਸੀਂ ਹੋਰ ਵੀ, ਮੇਰੀ ਤਾਂ ਅਪੀਲ ਉਹਨਾਂ ਨੂੰ ਇਹ ਹੋਏਗੀ ਕਿ ਤੁਸੀਂ ਇਹ ਨਾ ਸੋਚੋ ਕਿ ਬੀ ਆਰ ਅੰਬੇਦਕਰ ਸਿਰਫ ਇੱਕ ਫਿਰਕੇ ਦੇ ਸੀਗੇ, ਸਾਰਿਆਂ ਦੇ ਸਭ ਦੇ ਸਭ ਆ, ਸਾਰੀ ਦੁਨੀਆ ਉਹਨਾਂ ਨੂੰ ਰਿਸਪੈਕਟ ਕਰਦੀ, ਸਿਰਫ ਹਿੰਦੁਸਤਾਨ 'ਚ ਨਹੀਂ, ਬਾਹਰਲੇ ਮੁਲਕ ਵੀ ਜਿਹੜੇ ਉਹਨਾਂ ਦੀ ਰਿਸਪੈਕਟ ਕਰਦੇ। ਇਹੋ ਜਿਹੇ ਕੈਲੀਬਰ ਦੇ ਬੰਦੇ ਮਿਲਣੇ ਬਹੁਤ ਔਖੇ ਹੁੰਦੇ ਆ। ਸੋ ਇਸ ਕਰਕੇ ਮੇਰੀ ਸਾਰੇ ਭਰਾਵਾਂ ਨੂੰ ਇਹ ਬੇਨਤੀ ਆ ਕਿ ਆਪਣੇ ਜਿਹੜੇ ਯੰਗਸਟਰ ਦੇ ਇਮੋਸ਼ਨਸ ਨੂੰ ਨਾ ਅਰਾਊਜ਼ ਕਰੋ ਤੇ ਆਪਣਾ ਆਪਣਾ ਪੀਸਫੁਲੀ ਤੁਸੀਂ ਰਿਪਰੈਜ਼ੈਂਟੇਸ਼ਨ ਦੇਣੀ ਪੁਲਿਸ ਨੂੰ ਦਿਓ, ਅਦਾਲਤ ਜਾਓ। ਹੁਣ ਫੜਿਆ ਗਿਆ ਬੰਦਾ, ਹੁਣ ਹੁਣ ਜਾਂ ਤਾਂ ਨਾ ਫੜਿਆ ਗਿਆ ਹੁੰਦਾ, ਫਿਰ ਤਾਂ ਕੋਈ ਗੱਲ ਸੀਗੀ। ਫੜਿਆ ਗਿਆ ਵਾ, ਉਹ ਵੀ ਮਿਸਟਰ ਭੁੱਲਰ ਵੀ ਸੈਂਸਿਟਿਵ ਆਦਮੀ, ਵੈਲ ਰੈਡ ਆਦਮੀ ਹੈ। I think ਕਿ ਹੁਣ ਮੈਟਰ ਨੂੰ ਥੋੜਾ ਜਿਹਾ ਇੱਕ ਵੈਲ ਬਿਲਕੁਲ ਕੂਲ ਡਾਊਨ ਹੋ ਕੇ ਤੇ ਵਾਚ ਕਰਨ ਦੀ ਜ਼ਰੂਰਤ ਹੈਗੀ ਹੈ। ਹੁਣ ਕੋਈ ਪ੍ਰੋਟੈਸਟ ਨੂੰ ਕਰਕੇ ਕੋਈ ਫਾਇਦਾ ਨਹੀਂ, ਕਿਉਂਕਿ ਪ੍ਰੋਟੈਸਟ ਦਾ ਤਾਂ ਫਾਇਦਾ ਹੁੰਦਾ ਜੇ ਕਾਰਵਾਈ ਨਾ ਹੋਈ।
ਜੀ ਜੀ ਵਿਚਾਰ ਦੇਣ ਲਈ ਬਹੁਤ ਧੰਨਵਾਦ ਤੁਹਾਡਾ। ਤਾਂ ਇੰਦਰ ਜੀ ਨੇ ਕਿਹਾ ਹੈ ਕਿ ਦੇਖੋ, ਜਿਹੜੀ ਵੀ ਹੈਗਾ ਗਾ, ਉਹ ਸਖਤ ਗ੍ਰਿਫਤਾਰੀ ਹੋ ਗਈ ਹੈ। ਹੁਣ ਰੋਸ ਪ੍ਰਦਰਸ਼ਨ ਦੇਖੋ, ਆਪਦੀ ਸ਼ਾਂਤੀ ਲਈ ਜਾਂ ਆਪਦੀ ਰਾਜਨੀਤੀ ਲਈ ਤੁਸੀਂ ਕਰਨਾ, ਉਹ ਤਾਂ ਤੁਸੀਂ ਕਰਨਾ ਹੀ ਹੈ, ਪਰ ਇੱਕ ਪੀਸਫੁਲ ਤਰੀਕੇ ਨਾਲ ਜਿਹੜੀ ਹੈਗੀ ਆ ਉਹਦੀ ਗ੍ਰਿਫਤਾਰੀ ਹੋ ਚੁੱਕੀ ਹੈ। ਉਸ ਤੋਂ ਇਨਵੈਸਟੀਗੇਸ਼ਨ ਜਾਰੀ ਹੈ, ਪੁਲਿਸ ਉਹਦਾ ਪਤਾ ਲਗਾ ਰਹੀ ਹੈ ਕਿ ਪਿੱਛੇ ਕੌਣ ਸ਼ਕਤੀਆਂ ਸੀ, ਜੋ ਵੀ ਸੀਗਾ। ਤੇ ਬਾਕੀ ਜਿਹੜੀ SMZ team ਹੈ, ਉਹ ਇਸ ਜੋ ਘਟਨਾਕ੍ਰਮ ਜਿਹੜਾ ਕੱਲ ਹੋਇਆ, ਉਸ ਦੀ ਪੂਰੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੀ ਹੈ, ਕਿਉਂਕਿ ਇਹ ਬਹੁਤ ਮਾੜੀ ਘਟਨਾ ਕਿ ਇਸ ਤਰ੍ਹਾਂ ਦੀ ਘਟਨਾਵਾਂ ਤੋਂ ਬਚਣਾ ਚਾਹੀਦਾ ਤੇ ਕੋਈ ਵੀ ਘਟਨਾ ਇਸ ਤਰ੍ਹਾਂ ਦੀ ਜਿਹੜੀ ਆ ਉਹ ਚਾਹੁੰਦੇ ਆ ਕਿ ਫਿਊਚਰ ਦੇ ਵਿੱਚ ਨਾ ਵਾਪਰੇ। ਤੇ ਬਾਕੀ ਜਿਹੜੀ ਹੈਗੀ ਆ, ਤੁਸੀਂ ਕਮੈਂਟਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ, SMZ News ਦੇਖ ਰਹੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਤੌੜ ਵੀ ਸਵਾਗਤ ਕਰਦਾ। ਮੇਰੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਜਰਨਲਿਸਟ ਰਾਜੇਸ਼ ਇੰਦਰ ਜੀ। ਅੱਜ ਚਰਚਾ ਕਰਾਂਗੇ ਜਿਹੜਾ ਮਸਲਾ ਸ੍ਰੀ ਅੰਮ੍ਰਿਤਸਰ ਵਿੱਚ ਹੋਇਆ, ਜਿਹੜਾ ਕਿ ਡਾਕਟਰ ਭੀਮ ਰਾਓ ਅੰਬੇਦਕਰ, ਭਾਰਤ ਰਤਨ, ਸੰਵਿਧਾਨ ਦੇ ਰਚਤਾ, ਉਹਨਾਂ ਦੀ ਜਿਹੜੀ ਮੂਰਤੀ ਖੰਡਨ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਗਈ ਹੈ ਇੱਕ ਨੌਜਵਾਨ ਦੇ ਵੱਲੋਂ, ਉਸ ਉੱਪਰ ਚਰਚਾ ਕਰਾਂਗੇ ਕਿ ਕੀ ਮਾਨਸਿਕਤਾ ਰਹੀ ਉਸ ਦੇ ਪਿੱਛੇ ਤੇ ਕੀ ਸਰਕਮਸਟੈਂਸਸ ਰਹੇ ਤੇ ਕੀ ਉਹਦਾ ਜਿਹੜਾ ਹੈਗਾ ਪੁਲਿਸ ਵੱਲੋਂ ਨਿਸ਼ਕਰਸ਼ ਕੱਢਿਆ ਗਿਆ। ਤੇ ਪਹਿਲਾਂ ਸਵਾਗਤ ਕਰਨ ਲਈ ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸਰ, ਕਿਵੇਂ ਦੇਖਦੇ ਹੋ ਪਹਿਲਾਂ ਤਾਂ ਤੁਹਾਡਾ ਪਹਿਲਾ ਪ੍ਰਤੀਕਰਮ ਇਸ ਚੀਜ਼ ਨੂੰ ਲੈ ਕੇ?
ਪ੍ਰਤੀਕਰਮ ਤੇ ਇਹ ਜੀ ਬੜੀ ਮੰਦਭਾਗੀ ਗੱਲ ਹੈ। ਐਡੇ ਵੱਡੇ ਸਟੇਚਰ ਦੀ ਪਰਸਨੈਲਿਟੀ BR Ambedkar ਸਾਹਿਬ ਜਿਹੜੇ ਕਿ ਇੱਕ ਸਾਡੇ ਮੁਲਕ ਦੇ ਰਤਨਾਂ ਚੋਂ ਆਉਂਦੇ ਆ, ਉਹ ਸਭ ਦੇ ਸਾਂਝੇ ਇੱਕ ਬਹੁਤ ਅਜ਼ੀਮ ਸ਼ਖਸੀਅਤ ਦੇ ਮਾਲਕ ਸੀਗੇ ਤੇ ਉਹਨਾਂ ਦੀ ਮੂਰਤੀ ਦੀ ਬੇਅਦਬੀ ਕਰਨਾ ਮੇਰੇ ਹਿਸਾਬ ਨਾਲ ਸਾਰਿਆਂ ਵਾਸਤੇ ਸਾਡਾ ਸਿਰ ਸ਼ਰਮ ਨਾਲ ਝੁਕਦਾ ਹੈ ਤੇ ਅਸੀਂ ਇਹਦੀ ਬਹੁਤ ਜ਼ਿਆਦਾ ਨਿਖੇਧੀ ਕਰਦੇ ਹਾਂ ਔਰ ਅਸੀਂ ਅਪੀਲ ਕਰਦੇ ਹਾਂ ਕਿ ਇਹੋ ਜਿਹੀ ਗਤੀਵਿਧੀ ਤੋਂ ਜੇ ਤੁਹਾਨੂੰ ਕੋਈ ਨਜ਼ਰ ਵੀ ਆਉਂਦਾ ਤਾਂ ਉਹਨਾਂ ਨੂੰ ਡਿਮੋਟ ਕਰੋ ਤੇ ਇਹੋ ਜਿਹੀ ਚੀਜ਼ ਨੂੰ ਠੱਲ ਜਿੰਨੀ ਜਲਦੀ ਜ਼ਿਆਦਾ ਤੋਂ ਜ਼ਿਆਦਾ ਪਾਏ ਤੇ ਚੰਗੀ ਗੱਲ।
ਤੇ ਗੱਲ ਇੱਕ ਹੋਰ ਹੈ ਇੰਦਰ ਜੀ ਕਿ 26 ਜਨਵਰੀ ਦਾ ਦਿਨ ਹੋਣਾ ਤੇ ਪੁਲਿਸ, ਕਿਉਂਕਿ ਅਮੂਮਨ ਦੇਖਿਆ ਜਾਂਦਾ ਕਿ ਇਸ ਤਰ੍ਹਾਂ ਸ਼ਹਿਰਾਂ ਦੇ ਵਿੱਚ ਜਿਹੜੇ ਬਾਰਡਰ ਏਰੀਆ ਲੱਗਦਾ ਸ਼ਹਿਰ ਹੁੰਦੇ ਨੇ, ਉਹਨਾਂ ਦੇ ਵਿੱਚ ਪੁਲਿਸ ਜਿਹੜੀ ਹੈ ਉਹ ਆਮ ਕਰਕੇ ਦਿਖਾਈ ਦਿੱਤੀ ਜਾਂਦੀ ਹੈ ਕਿ ਮੋੜਾਂ ਤੇ ਖੜੀ ਹੈ ਜਾਂ ਚੌਂਕਾਂ ਦੇ ਵਿੱਚ ਪੁਲਿਸ ਖੜੀ ਹੈ। ਜਿਵੇਂ ਹੈਰੀਟੇਜ ਸਟਰੀਟ ਹੈ, ਕਾਫੀ ਉਹ ਕਹਿ ਲਈਏ ਕਿ ਗਹਿਮਾ ਗਹਿਮਾ ਵਾਲੀ ਹੈਗੀ ਹੈ, ਉੱਥੇ ਪੁਲਿਸ ਦੀ ਤਾਇਨਾਤੀ ਹੁੰਦੀ ਹੋਈ ਆ। ਔਰ ਜਿਹੜੀ ਉਹ ਕਹਿੰਦੇ ਪੌੜੀ ਲਗਾਈ ਗਈ ਸੀ, ਉਹ ਪੌੜੀ ਵੀ ਜਿਹੜੀ ਹੈ ਕਿ ਉਹ ਪ੍ਰਸ਼ਾਸਨ ਦੇ ਵੱਲੋਂ ਲਗਾਈ ਗਈ ਸੀ, ਜਿਸ ਦੇ ਉੱਪਰ ਉਹ ਜਾ ਚੜਿਆ, ਪੌੜੀ ਨਹੀਂ ਚੱਕੀ ਗਈ। ਕਿਵੇਂ ਦੇਖਦੇ ਹੋ ਕਿ ਉੱਥੇ ਪੁਲਿਸ ਦਾ ਨਾ ਹੋਣਾ ਜਾਂ ਪੁਖਤਾ ਪ੍ਰਬੰਧ ਨਾ ਹੋਣੇ, ਇਹ ਵੀ ਇੱਕ ਕਾਰਨ ਬਣਿਆ ਇਸ ਚੀਜ਼ ਦਾ?
ਦੇਖੋ, ਇਹ ਕੋਈ ਵੀ ਸੁਸਾਇਟੀ ਜਾਂ ਸਾਰੇ ਸੰਸਾਰ 'ਚ ਹੀ ਦੇਖ ਲਓ, 100% ਤੁਸੀਂ ਕੁਝ ਨਹੀਂ ਕਹਿ ਸਕਦੇ ਕਿ ਤੁਹਾਡੇ ਮਨ 'ਚ ਕੀ ਚੱਲਦਾ ਜਾਂ ਮੇਰੇ ਮਨ 'ਚ ਕੀ ਚੱਲਦਾ, ਜਾਂ ਇੱਕੋ ਦਮ ਅਸੀਂ ਕੋਈ ਨਾ ਕੋਈ ਚੀਜ਼ ਜੇਬ 'ਚ ਪਾ ਕੇ ਲੈ ਆਈਏ। ਹੁਣ ਕਿਸੇ ਦੇ ਦਿਮਾਗ ਦਾ ਕੋਈ ਪਤਾ ਹੀ ਨਹੀਂ ਨਾ ਹੈਗਾ। ਕਿਸੇ ਇੱਕ ਇਹੋ ਇਨਸਾਨ ਹੀ ਇਹੋ ਜਿਹੀ ਬ੍ਰੇਨ ਦਾ ਮਾਲਕ ਹੈ ਜਿਹਦੇ ਨੂੰ ਅੱਜ ਤੱਕ ਕੋਈ ਕਿਤਾਬਾਂ ਵੀ ਪ੍ਰੈਡਿਕਟ ਨਹੀਂ, 100% ਨਹੀਂ ਪ੍ਰੈਡਿਕਟ ਕਰ ਪਿਆ, ਮੋਟਾ ਮੋਟਾ ਪ੍ਰੈਡਿਕਟ ਹੋ ਸਕਦਾ।
ਕਿਉਂਕਿ ਲੱਖਾਂ ਦੀ ਗਿਣਤੀ ਲੋਕ ਆਉਂਦੇ ਉੱਥੇ।
ਕਿ ਆਦਮੀ ਇਸ ਫਿਤਰਤ ਦਾ ਹੈਗਾ ਜਾਂ ਇਸ ਤਰ੍ਹਾਂ। ਹੁਣ ਕੋਈ ਸੋਚ ਵੀ ਨਹੀਂ ਸਕਦਾ ਕਿ ਉਹ ਬਾਬਾ ਸਾਹਿਬ ਦੀ ਮੂਰਤੀ ਪੌੜੀ ਚੜ੍ਹ ਕੇ ਜਾਏਗਾ ਔਰ ਉਹ ਫਟਾਫਟ ਜਾ ਕੇ ਪਤਾ ਨਹੀਂ ਉਹ ਕੀ ਹੱਥ 'ਚ ਕੀ ਫੜਿਆ ਸੀ ਉਹਨੇ ਤਾਂ ਉਹਨੂੰ ਡਿਮੋਲਿਸ਼, ਬੇਅਦਬੀ ਇੱਕ ਤਰ੍ਹਾਂ ਦੀ ਤੇ ਜਿਹਨੂੰ ਲੋਕ ਰੱਬ ਮੰਨਦੇ ਬਾਬਾ ਸਾਹਿਬ ਨੂੰ, ਜਿਹਦੇ ਨਾਂ ਤੇ ਜਾਨਾਂ ਵੀ ਕੁਰਬਾਨ ਨੂੰ ਤਿਆਰ ਰਹਿੰਦੇ, ਹਿੰਦੁਸਤਾਨ ਕੀ ਸਾਰੇ ਸੰਸਾਰ 'ਚ ਲੋਕ ਇਹੋ ਜਿਹੇ ਫੈਲੇ ਜਿਹੜੇ ਬਾਬਾ ਸਾਹਿਬ ਦੇ ਫਾਲੋਅਰਸ ਹੈਗੇ ਆ।
ਬੇਅਦਬੀ, ਬਿਲਕੁਲ ਬਿਲਕੁਲ।
ਇਹਨਾਂ ਚੋਂ ਅਸੀਂ ਵੀ, ਮੈਂ ਆਪਣੇ ਆਪ ਨੂੰ ਵੀ ਕਹਿੰਦਾ, ਮੈਂ ਉਹਨਾਂ ਦਾ ਬੜਾ ਰਿਗਾਰਡ ਕਰਦਾ, ਤੁਸੀਂ ਵੀ ਰਿਗਾਰਡ ਕਰਦੇ ਹੋ।
ਜੀ, ਬਿਲਕੁਲ।
ਹਜ਼ਾਰਾਂ ਇਹੋ ਜਿਹੀਆਂ ਗੱਲਾਂ ਜਿਹੜੀਆਂ ਅਸੀਂ ਹਾਲੇ ਮਰਨ ਤੱਕ ਵੀ ਨਹੀਂ ਸਿੱਖ ਪਾਵਾਂਗੇ, ਜਿੱਡਾ ਵੱਡਾ ਕੈਲੀਬਰ ਦੇ ਉਹ ਮਾਲਕ ਸੀਗੇ। ਸੋ ਇਹ ਬਹੁਤ ਜ਼ਿਆਦਾ ਮਨ ਨੂੰ ਸੱਟ ਪਹੁੰਚੀ ਹੈ, ਐਡੇ ਵੱਡੇ ਸਟੇਚਰ ਦੇ ਬੰਦੇ ਨੂੰ ਪਤਾ ਨਹੀਂ ਕਿਹੜੀ ਪ੍ਰਭਾਵ ਦੇ ਹੇਠ। ਇਹ ਤਾਂ ਸਾਇੰਟੀਫਿਕਲੀ ਜੇ ਮਿਸਟਰ ਕਮਿਸ਼ਨਰ ਜਿਹੜੇ ਗੁਰਪ੍ਰੀਤ ਭੁੱਲਰ ਸਾਹਿਬ ਨੇ ਗੱਲ ਤੇ ਕੀਤੀ ਕਿ ਸਾਇੰਟੀਫਿਕ ਕਰਾਂਗੇ, ਲੇਕਿਨ ਇਹੋ ਜਿਹੀਆਂ ਵਾਰਦਾਤਾਂ ਬੜੀਆਂ ਅਨਐਕਸੈਪਟੇਬਲ, ਜਿਵੇਂ ਦਰਬਾਰ ਸਾਹਿਬ 'ਚ ਸੁਖਬੀਰ ਬਾਦਲ ਸਾਹਿਬ ਤੇ ਅਟੈਕ ਹੋ ਗਿਆ, ਫਿਰ ਆਹ ਹੋ ਗਿਆ, ਇਹ ਚੀਜ਼ਾਂ ਠੀਕ ਨਹੀਂ ਹੈਗੀਆਂ। ਉਹ ਵੈਸੇ ਤਾਂ ਜਿਹੜੇ ਮਿਸਟਰ ਭੁੱਲਰ ਹੈਗੇ, ਇਹ ਤਾਂ ਇੰਟੈਲੀਜੈਂਟ ਹੈਗੇ, ਕਾਫੀ ਵਧੀਆ ਇਹਨਾਂ ਦੀ ਅਚੀਵਮੈਂਟਸ ਰਹੀਆਂ। ਹੁਣ ਦੇਖਦੇ ਇਹਨਾਂ ਦੀ ਰਿਸਰਚ 'ਚ ਕੀ ਆਉਂਦਾ, ਇਵੈਂਚੁਅਲ ਰਿਸਰਚ ਕਰਕੇ ਕੀ ਹੈ ਇਹਦਾ ਸਿੱਟਾ ਕੱਢਦੇ ਆ ਕਿ ਕੀ ਹੈ ਐਗਜ਼ੈਕਟ ਕਾਜ਼ ਕੀ ਸੀਗਾ ਇਹਦੇ ਪਿੱਛੇ, ਮਾਲਾਫਾਈਡੀ ਕੀ ਸੀ, ਮਾਲਾਫਾਈਡੀ ਸੀ ਵੀ ਨਹੀਂ ਸੀ।
ਜੀ, ਤੇ ਕਿਵੇਂ ਲੱਗਦਾ ਕਿ ਜਿਹੜਾ ਭੁੱਲਰ ਸਾਹਿਬ ਦਾ ਵੀ ਬਿਆਨ ਆਇਆ ਕਿ ਇਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਾਂਚ ਕਰ ਰਹੇ ਹਾਂ, ਤਾਂ ਕੀ ਲੱਗਦਾ ਕਿ ਇਹਦੇ ਵਿੱਚ ਕੋਈ ਕਹਿ ਲਈਏ ਅਕਸਰ ਦੇਖਿਆ ਜਾਂਦਾ ਕਿ ਜਿਹੜੇ ਬੰਦਿਆਂ ਦੀ ਜਿਹੜੀ ਬੁੱਧੀ ਭ੍ਰਸ਼ਟ ਹੁੰਦੀ ਹੈ, ਮੈਂ ਤਾਂ ਪੰਜਾਬੀ ਸ਼ਬਦ ਇਹੀ ਵਰਤਾਂਗਾ, ਬੁੱਧੀ ਭ੍ਰਸ਼ਟ ਵਾਲੀ ਕੰਮ ਜਿਹੜਾ ਕੀਤਾ ਗਿਆ ਹੈਗਾ, ਵੀ ਲੱਗਦਾ ਕਿ ਇਹਦੇ ਵਿੱਚ ਕੋਈ ਮਾਨਸਿਕਤਾ ਜਿਹੜੀ ਹੈ ਕਿ ਮਾਨਸਿਕ ਪਰੇਸ਼ਾਨੀ ਜਾਂ ਮਾਨਸਿਕ ਸੰਤੁਲਨ ਨਹੀਂ ਠੀਕ ਹੋ ਸਕਦਾ ਇਸ ਬੰਦੇ ਦਾ ਇਸ ਤਰ੍ਹਾਂ ਦਾ?
ਤੁਹਾਡਾ ਕੁਐਸਚਨ ਇੰਟੈਲੀਜੈਂਟ ਆ, ਜਵਾਬ ਬੜਾ ਇੰਪੋਰਟੈਂਟ ਕੁਐਸਚਨ ਹੈ, ਪਰ ਕੁਲਵੰਤ, ਇਸ ਤਰ੍ਹਾਂ ਹੈ ਕਿ ਕਈ ਆਦਮੀਆਂ ਦਾ SQ level, ਜਿਹਨੂੰ ਕਹਿੰਦੇ ਸਮਾਜਿਕ ਕੋਸ਼ੈਂਟ, ਸੋਸ਼ਲ ਕੋਸ਼ੈਂਟ, ਉਹ ਇੰਨਾ ਨਹੀਂ ਹੁੰਦਾ। ਉਹ ਕਈ ਵਾਰੀ ਉਹ ਮੰਦਰ 'ਚ ਵੜ ਜਾਂਦੇ, ਗੁਰਦੁਆਰੇ 'ਚ ਵੜ ਜਾਂਦੇ। ਤੁਸੀਂ ਬਾਰਡਰ ਤੇ ਦੇਖਿਓ ਹੋਗੇ ਕਿ ਜਿਹੜਾ ਦਾ IQ level ਘੱਟ ਹੋਏਗਾ ਨਾ, ਜਿਹਦਾ ਦਾ ਬੌਧਿਕ ਸਤਰ ਘੱਟ ਹੋਏਗਾ, ਉਹ ਜਿਹੜੇ ਸਮਗਲਰਸ ਹੋਣਗੇ ਨਾ, ਉਹ ਪਹਿਲਾਂ ਉਹਨੂੰ ਬਾਰਡਰ 'ਚ ਅੱਗੇ ਦੇ ਤੋਰਨਗੇ ਕਿ ਤੂੰ ਦੇਖ ਅੱਗੇ ਜਾ ਕੇ। ਜਦੋਂ ਉਹ ਕ੍ਰਾਸ ਕਰ ਜਾਏਗਾ, ਫਿਰ ਉਸ ਤੋਂ ਬਾਅਦ ਉਹ ਸਪਲਾਈ ਕਰਦੇ ਆਪਣੇ ਜਿਹੜੇ ਵੀ ਹੋਰ ਵੀ ਸੋ ਇਸ ਕਰਕੇ ਇਹ ਵੀ ਇਸ ਚੀਜ਼ ਤੋਂ ਇਨਕਾਰ ਨਹੀਂ ਕਰ ਸਕਦਾ ਕਿ ਉਹਦਾ ਦਿਮਾਗੀ ਸਤਰ ਕਿੱਦਾਂ ਦਾ, ਉਹਦਾ ਜਿਹੜਾ IQ level ਤੇ SQ level ਜਿਹੜਾ ਹੈਗਾ ਉਹ ਕਿਸ ਲੈਵਲ ਦਾ ਸੀ।
ਜੋ ਵੀ ਐਕਟੀਵਿਟੀ ਉਹਨਾਂ ਦੀ।
ਇਹ ਤਾਂ ਪਿਛੋਕੜ ਦੇਖ ਕੇ, ਉਹਦੀ ਪੜ੍ਹਾਈ ਵੇਖ ਕੇ, ਉਹਦੀ ਸਰਾਊਂਡਿੰਗ ਦੇਖ ਕੇ ਪਤਾ ਲਾਇਆ ਜਾ ਸਕਦਾ ਕਿ ਇਹ ਕਿਸ ਤਰ੍ਹਾਂ ਦੇ ਇਹੋ ਜਿਹੇ ਕੋਈ ਕੰਮ ਪਹਿਲਾਂ ਵੀ ਕਰਦਾ ਰਿਹਾ।
ਕੋਈ ਪਤਾ ਚੱਲ ਪਾਇਆ ਵੀ ਇਹਦਾ ਬੈਕਗ੍ਰਾਉਂਡ ਕੀ ਹੈ, ਕੀ ਇਹ ਕਿੱਥੋਂ ਦਾ ਹੈ, ਕਿਉਂ ਕੌਣ ਕਿੱਥੋਂ ਰਹਿਣ ਵਾਲਾ?
ਮੋਗੇ ਦੇ ਇਲਾਕੇ ਚ ਆਕਾਸ਼ਦੀਪ ਨਾਂ ਦਾ ਇਹ ਬੰਦਾ ਹੈ ਤੇ ਇਹ ਬਾਣੇ ਦੇ ਤੌਰ ਤੇ ਇਹਦੇ ਸਿੱਖੀ ਬਾਣੇ ਚ ਸੀਗਾ। ਆਕਾਸ਼ ਸਿੰਘ ਦਾ ਨਾਮ ਹੈਗਾ। ਇਹਦੀ ਐਂਟੀਸੀਡੈਂਟ ਜਿਹੜੀ ਬੈਕਗ੍ਰਾਉਂਡ ਹੈ, ਉਹ ਪੁਲਿਸ ਵੈਰੀਫਾਈ ਕਰ ਰਹੀ ਹੈ, ਲੇਕਿਨ ਇੱਕ ਤਰ੍ਹਾਂ ਦਾ ਐਕਸਪਲੋਜਨ ਹੋਣ ਤੋਂ ਬਚ ਗਿਆ। ਐਕਸਪਲੋਜਨ ਦਾ ਮਤਲਬ ਇਹ ਕਿ ਸੋਸ਼ਲ ਐਕਸਪਲੋਜਨ, ਮਤਲਬ ਬੰਬ ਫਟ ਸਕਦਾ ਸੀਗਾ, ਕਿਉਂਕਿ ਪੰਜਾਬ ਦੇ ਵਿੱਚ ਇੱਕ ਸੈਂਸਿਟਿਵ ਬਾਰਡਰ ਪਲੇਸ ਹੋਣ ਦੇ ਨਾਤੇ ਤੇ ਇੱਕ ਬੜੇ ਸੈਂਸਿਟਿਵ ਹੈ ਲੋਕ ਇੱਥੇ, ਜਿਹੜੇ ਇਹੋ ਜਿਹੇ ਘਟਨਾ ਨੂੰ ਇੱਕਦਮ ਸਹਿਣ ਵੀ ਨਹੀਂ ਕਰਦੇ, ਵੈਸੇ ਵੀ ਸਹਿਣਯੋਗ ਹੈ ਵੀ ਨਹੀਂ ਕਿ ਤੁਸੀਂ ਅੱਜ ਤੁਹਾਡੇ ਕਿਸੇ ਐਲਡਰ ਦੀ ਜਾਂ ਕਿਸੇ ਦੀ, ਸਾਡੇ ਐਲਡਰ ਹੀ ਹੈ ਵੈਸੇ ਤਾਂ ਅੰਬੇਦਕਰ ਸਾਹਿਬ, ਉਹਨਾਂ ਦੀ ਮੂਰਤੀ ਚੜ੍ਹ ਕੇ ਪੌੜੀਆਂ ਜਾ ਕੇ ਇੱਦਾਂ ਕਰਨਾ ਜਾਂ ਉੱਥੇ ਹੋਰ ਤਰ੍ਹਾਂ ਦੀ ਡਿਸਰਿਸਪੈਕਟ ਕਰਨੀ, ਇਹ ਤਾਂ ਤੋੜਨ ਨਹੀਂ ਲੱਗੇ ਸੀਗੇ।
ਜਰਨੀ ਸਹਿਣ ਨਹੀਂ ਜੀ ਜੀ ਤੋੜਨ ਨਹੀਂ ਲੱਗੇ ਸੀ, ਹਥੌੜਾ ਲਿਆ ਸੀ ਮਾਂ ਹੱਥ ਦੇ ਵਿੱਚ।
ਹਾਂ, ਤੇ ਫਿਰ ਇਹ ਜੇ ਕਿਸੇ ਨੇ ਕਰਵਾਇਆ ਵੀ ਹੈ, ਮਿਸਟਰ ਭੁੱਲਰ ਨੇ ਇਹ ਗੱਲ ਕਹੀ ਹੈ ਕਿ ਇਹਦੀ ਬੈਕਗ੍ਰਾਉਂਡ ਅਸੀਂ ਪਤਾ ਕਰਾਂਗੇ, ਕਿਹੜੇ ਪ੍ਰਭਾਵ ਦੇ ਹੇਠ ਇਹਨੇ ਕੰਮ ਕੀਤਾ, ਇਹਦੀ ਕਿੰਨੀ ਕੁਆਲੀਫਿਕੇਸ਼ਨ ਹੈ, ਕੀ ਇਹਦਾ ਸਮਾਜ ਪਿਛਲੇ 20 ਸਾਲਾਂ ਤੋਂ ਕੀ ਕੀ ਕਰਦਾ ਆ ਰਿਹਾ। ਸਾਰੇ ਸਾਈਕੋਲੋਜੀਕਲ, ਸੋਸ਼ਲ ਤੇ ਫੋਰੈਂਸਿਕ ਜਾਂ ਸਾਰੀ ਚੀਜ਼ਾਂ ਦੀ ਜਾਂਚ ਹੀ ਦੱਸ ਸਕਦੀ। ਫਿਲਹਾਲ ਇਹ ਹੈਗਾ ਕਿ this is very unfortunate, ਇਹ ਜਿਹਦੀ ਨਿੰਦਾ ਕੀਤੀ ਜੇ ਉਨੀ ਘੱਟ ਆ, ਔਰ ਇਹਦਾ ਜਿਹੜਾ ਦਿਮਾਗੀ ਆ ਬ੍ਰੇਨ ਮੈਪਿੰਗ ਵੀ ਹੋ ਜੇ ਤਾਂ ਜ਼ਿਆਦਾ ਵਧੀਆ, ਤਾਂ ਕਿ ਇਹਦਾ ਕੋਈ ਹੋਰ ਹੱਲ ਵੀ ਸਮਾਜ ਸੋਚ ਸਕੇ।
ਕਿਵੇਂ ਲੱਗਦਾ ਕਿ ਜਿਸ ਤਰ੍ਹਾਂ ਦੇ ਹਾਲਾਤ ਬਣੇ, ਕੱਲ੍ਹ 26 ਜਨਵਰੀ ਸੀ, ਕੋਈ ਹੋਰ ਵੀ ਭਾਣਾ ਵਾਪਰ ਸਕਦਾ ਸੀ, ਕਿ ਲੱਗਦਾ ਨਹੀਂ ਇਹ ਪੁਲਿਸ ਪ੍ਰਸ਼ਾਸਨ ਦਾ ਫੇਲੀਅਰ ਹੈ?
ਕੁਲਵੰਤ, ਆਪਾਂ 100% ਪੁਲਿਸ ਪ੍ਰਸ਼ਾਸਨ ਨੂੰ ਆਪਣਾ ਨਹੀਂ ਕਹਿ ਸਕਦੇ, ਕਿਉਂਕਿ ਪ੍ਰਾਇਮਰੀਲੀ ਕਿਸੇ ਨੇ ਸੋਚਿਆ ਵੀ ਨਹੀਂ ਕਿ ਇੱਦਾਂ ਵੀ ਹੋ ਸਕਦਾ। ਪੁਲਿਸ ਤਾਂ VVIPs ਜਿਹੜੇ ਸਟੇਟ ਹੈਡਸ ਹੈਗੇ, ਉਹਨਾਂ ਨੇ ਪਹਿਲਾਂ ਵੀ ਇਨਪੁਟ ਦਿੱਤੀ ਸੀ ਕਿ ਇਹੋ ਜਿਹੀ ਕੋਈ ਘਟਨਾ ਨਾ ਵਾਪਰੇ। ਉਹ ਹਾਈ ਅਲਰਟ ਤੇ ਮੋੜ ਤੇ ਸੀਗੀ।
ਉਹ ਕਿਉਂਕਿ ਸੀਐਮ ਸਾਹਿਬ ਦੀ ਨੂੰ ਲੈ ਕੇ ਵੀ ਥੋੜ੍ਹਾ ਥ੍ਰੈਟਨ ਸੀਗੇ, ਸਿਕਿਉਰਿਟੀ ਨੂੰ ਲੈ ਕੇ ਕਿ ਇਹਨਾਂ ਦੀ ਕੁਛ ਹੋ ਸਕਦਾ, ਸਿਕਿਉਰਿਟੀ ਬਰੀਚ ਹੋ ਸਕਦੀ ਹੈ, ਉਸ ਨੂੰ ਲੈ ਕੇ ਵੀ ਸੀਗਾ।
ਹਾਂ
ਪਰ ਇਸ ਤਰ੍ਹਾਂ ਜਿਵੇਂ ਤੁਸੀਂ ਕਿਹਾ ਵੀ ਕਿ ਨਹੀਂ ਸੋਚਿਆ ਹੋਣਾ, ਕਿਉਂਕਿ ਸਰਕਮਸਟੈਂਸ ਕਈ ਵਾਰੀ ਅਜਿਹੇ ਬਣ ਜਾਂਦੇ ਨੇ ਕਿ ਉਸ ਲੈਵਲ ਤੱਕ ਬੰਦਾ ਸੋਚਦਾ ਹੀ ਹੈ ਨਹੀਂ। ਪੰਜਾਬ ਪੁਲਿਸ ਦੀ ਆਪਾਂ, ਉਹ ਵੀ ਹਿਊਮਨਸ ਹੀ ਨੇ ਇੱਕ ਤਰ੍ਹਾਂ ਦੇ, ਚਾਹੇ ਇੰਟੈਲ ਉਹਨਾਂ ਕੋਲੇ ਇਸ ਤਰ੍ਹਾਂ ਦੀ ਚੀਜ਼ ਨਹੀਂ ਪਹੁੰਚੀ ਹੋਏਗੀ, ਪਰ ਕੀ ਲੱਗਦਾ ਕਿ ਇਹਦੇ ਪਿੱਛੇ ਕੋਈ ਵੱਡੀ ਸ਼ਕਤੀ ਹੋ ਸਕਦੀ ਹੈ? ਕਿਉਂਕਿ ਇੱਕ ਐਡਾ ਵੱਡਾ ਕਹਿ ਲਈਏ ਕਿ ਚੀਜ਼ ਨੂੰ ਹੱਥ ਪਾਉਣਾ, ਜਿਹੜੇ ਸ਼ਖਸ ਦੀ ਜਿਹੜੀ ਸਟੈਚੂ ਉਹਨੂੰ ਹੱਥ ਪਾਉਣਾ, ਕੋਈ ਕਹਿ ਲਈਏ ਕਿ ਇੰਡੀਵਿਜੂਅਲ ਦਾ ਕੰਮ ਤਾਂ ਨਹੀਂ ਹੋ ਸਕਦਾ, ਇਹਦੇ ਪਿੱਛੇ ਕੋਈ ਚੀਜ਼ ਹੋ ਸਕਦੀ ਹੈ।
ਹਾਂ, ਤੁਹਾਡੀ ਆਬਜ਼ਰਵੇਸ਼ਨ ਮੈਚੁਰ ਹੈ। ਇੱਕ ਇੰਡੀਵਿਜੂਅਲ, ਪਰ ਇਹ ਨਹੀਂ ਪਤਾ ਕਿ ਉਹਦਾ ਸਾਹਿਤਿਕ ਜਿਹੜਾ ਦਿਮਾਗੀ ਸਤਰ ਹੈ, ਕਿੰਨਾ ਕੁ ਪੜ੍ਹਿਆ ਬੰਦਾ, ਕਿੰਨਾ ਕੁ ਅੰਬੇਦਕਰ ਸਾਹਿਬ ਬਾਰੇ ਜਾਣਦਾ ਸੀ, ਔਰ ਇਹ ਵੀ ਹੋ ਸਕਦਾ ਕਿਸੇ ਦੇ ਪ੍ਰਭਾਵ ਹੇਠ ਆ ਕੇ ਕੰਮ ਕੀਤਾ ਜਾਵੇ।
ਇੱਕ ਜਦੋਂ ਪੱਤਰਕਾਰਾਂ ਨੇ ਸਾਡੀ ਟੀਮ ਦੇ ਨਾਲ, ਆਪਣੀ ਟੀਮ ਦੇ ਨਾਲ ਉਹਦੀ ਮਾਤਾ ਨੇ ਗੱਲ ਕੀਤੀ, ਜਿਹੜਾ ਸ਼ਖਸ ਉਹ ਹੈਗਾ ਗਾ, ਤੇ ਉਹਨੇ ਮਾਤਾ ਨੇ ਕਿਹਾ ਕਿ ਜਦੋਂ ਘਰੋਂ ਗਿਆ ਤਾਂ ਕਹਿ ਕੇ ਗਿਆ ਕਿ ਜਦੋਂ ਜੇ ਮੇਰੀ ਮੌਤ ਵੀ ਹੋ ਜਾਂਦੀ ਆ ਤਾਂ ਮੇਰੀ ਮੌਤ ਨੂੰ ਜਿਹੜੀ ਅਰਥੀ ਹੈ, ਮੇਰੀ ਜਿਹੜੀ ਡੈੱਡ ਬੋਡੀ ਆ, ਉਹਨੂੰ ਤੁਸੀਂ ਲਾਂਬੂ ਲਾਉਣ ਵੀ ਜਾਂ ਅੱਗ ਦੇਣ ਵੀ ਨਾ ਆਇਓ। ਇੱਥੋਂ ਵੀ ਇੱਕ ਮਾਨਸਿਕ ਸਥਿਤੀ ਹੋ ਸਕਦੀ ਹੈ ਕਿ ਉਹ ਪਹਿਲਾਂ ਹੀ ਇੱਕ ਕੋਈ ਕ੍ਰਿਮੀਨਲ ਮਾਈਂਡ ਸੀਗਾ ਉਹਦਾ, ਜਾਂ ਉਹਨੂੰ ਭੜਕਾਇਆ ਗਿਆ, ਜਾਂ ਕੁਛ ਤਰ੍ਹਾਂ ਦਾ ਹੋਰ ਮਸਲਾ ਹੋ ਸਕਦਾ।
ਹੋ ਸਕਦਾ, ਸਾਰੇ ਐਂਗਲਸ ਨੂੰ ਵੈਰੀਫਾਈ ਕੀਤਾ ਜਾਣਾ ਚਾਹੀਦਾ।
ਹੂੰ
ਔਰ ਬਾਰਡਰਾਂ 'ਤੇ ਵੀ ਵੇਖਦੇ ਹਾਂ ਆਪਾਂ, ਜਿਹੜੇ ਤੋਂ ਅੱਗੇ ਵੀ ਪਹਿਲਾਂ ਗੱਲ ਸ਼ੇਅਰ ਕਰ ਚੁੱਕੇ, ਜਿਨ੍ਹਾਂ ਦਾ ਦਿਮਾਗ ਥੋੜ੍ਹਾ ਜਿਹਾ ਘੱਟ ਹੁੰਦਾ ਜਾਂ ਲਾਈ ਲੱਗ ਹੁੰਦੇ ਆ, ਉਹ ਇਹੋ ਜਿਹੇ ਕੰਮਾਂ ਜ਼ਿਆਦਾ ਹੁੰਦੇ ਆ।
ਹੂੰ ਹੂੰ ਹੂੰ
ਹੁਣ ਇਹ ਵੈਰੀਫਿਕੇਸ਼ਨ ਕਰਨ ਦੀ ਗੱਲ ਹੋਈ, ਜਿੱਦਾਂ ਮਿਸਟਰ ਭੁੱਲਰ ਨੇ ਜਿਹੜੇ ਉੱਥੋਂ ਦੇ ਕਮਿਸ਼ਨਰ, ਉਹਨਾਂ ਨੇ ਕਿਹਾ ਕਿ ਮੈਂ ਇਹਨਾਂ ਦਾ ਮੋਬਾਈਲ ਵੀ ਵੈਰੀਫਾਈ ਸੀ ਕਰਾਵਾਂਗੇ, ਕਿਹਨਾਂ ਕਿਹਨਾਂ ਦੇ ਸੰਪਰਕ ਸੀਗਾ।
ਹੂੰ ਹੂੰ
ਮੋਬਾਈਲ ਇਹਨਾਂ ਨੂੰ ਮਿਲ ਗਿਆ, ਪੁਲਿਸ ਨੇ ਕਨਫਿਸਕੇਟ ਕਰ ਲਿਆ, ਜ਼ਬਤ ਕਰ ਲਿਆ।
ਹੂੰ
ਹੁਣ ਡਿਪੈਂਡ ਕਰਦਾ ਕਿ ਇਹਦੇ 'ਤੇ it's all, ਹੁਣ ਸਾਰਾ ਡਿਪੈਂਡ ਕਰਦਾ ਕਿ ਕਿਸ ਕਿਸਮ ਦੀ ਇਹਨਾਂ ਦੀ ਇਨਕੁਆਇਰੀ ਹੋਏਗੀ, ਕਿਸ ਕਿਸਮ ਦਾ ਪ੍ਰੋਬ ਹੋਏਗਾ, ਤਾਂ ਹੀ ਉਹ ਪਤਾ ਲੱਗ ਪਾਏਗਾ। ਲੇਕਿਨ ਜਿਹੜਾ ਟਾਈਮ 'ਤੇ ਇਹ ਬੰਦਾ ਫੜਿਆ ਜਾਣਾ ਉਹ ਔਰ ਜਿਹੜਾ ਉਹਨਾਂ ਦਾ ਬਾਬਾ ਸਾਹਿਬ ਦੀ ਜਿਹੜੀ ਵੱਡੀ ਆਦਮਕਦ ਮੂਰਤੀ, ਉਹਨਾਂ ਦਾ ਬਚ ਪਾਣਾ ਬੜੀ ਚੰਗੀ ਗੱਲ ਹੈ। ਨਹੀਂ ਤੇ ਪੰਜਾਬ ਵਿੱਚ, ਸਾਰੇ ਇੰਡੀਆ ਦੇ ਵਿੱਚ ਕਾਫੀ ਕੁਝ ਹੋ ਸਕਦਾ ਸੀਗਾ। ਇਹ ਬੜਾ ਸੈਂਸਿਟਿਵ
ਤੇ ਰੋਸ ਪ੍ਰਦਰਸ਼ਨ ਦੇਖਿਆ ਵੀ ਜਾ ਰਿਹਾ ਕਿ ਕਈ ਭਾਈਚਾਰਿਆਂ ਦੇ ਵੱਲੋਂ ਰੋਡ ਜਾਮ ਕਰਕੇ ਜਾਂ ਕਹਿ ਲਈਏ ਕਿ ਆਪਦਾ ਜਿਹੜਾ ਰੋਹ ਹੈ ਉਹ ਦਿਖਾਇਆ ਜਾ ਰਿਹਾ।
ਉਹ ਹੁਣ ਰੋਹ ਕਰਨ ਉਹਨਾਂ ਨੂੰ ਵੀ ਚਾਹੀਦਾ ਕਿ ਆਪਣੀ ਪੋਲਿਟਿਕਸ ਨੂੰ ਥੋੜਾ ਜਿਹਾ ਸਾਈਡ ਤੇ ਕਰ ਦੇਣ। ਜੇ ਜਾਂ ਤਾਂ ਹੋਵੇ ਨਾ ਕਿ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਜੇ ਤੇ ਕਾਰਵਾਈ ਕੀਤੀ ਹੈ ਤੇ ਫਿਰ ਗ੍ਰਿਫਤਾਰੀ ਵੀ ਹੋ ਗਈ।
ਗ੍ਰਿਫਤਾਰੀ ਹੋ ਗਈ ਹੈ।
ਹੁਣ ਥੋੜਾ ਜਿਹਾ ਅਦਾਲਤਾਂ ਨੂੰ ਵੀ ਟਾਈਮ ਦਿਓ, ਪੁਲਿਸ ਨੂੰ ਵੀ ਟਾਈਮ ਦਿਓ। ਆਪਸ ਦੇ ਵਿੱਚ ਹੋਰ ਬੜੇ ਕੰਮ ਕਰਨ ਵਾਲੇ ਆ। ਤੁਸੀਂ ਹੋਰ ਵੀ, ਮੇਰੀ ਤਾਂ ਅਪੀਲ ਉਹਨਾਂ ਨੂੰ ਇਹ ਹੋਏਗੀ ਕਿ ਤੁਸੀਂ ਇਹ ਨਾ ਸੋਚੋ ਕਿ ਬੀ ਆਰ ਅੰਬੇਦਕਰ ਸਿਰਫ ਇੱਕ ਫਿਰਕੇ ਦੇ ਸੀਗੇ, ਸਾਰਿਆਂ ਦੇ ਸਭ ਦੇ ਸੱਦੇ ਆ। ਸਾਰੀ ਦੁਨੀਆ ਉਹਨਾਂ ਨੂੰ ਰਿਸਪੈਕਟ ਕਰਦੀ, ਸਿਰਫ ਹਿੰਦੁਸਤਾਨ 'ਚ ਨਹੀਂ, ਬਾਹਰਲੇ ਮੁਲਕ ਵੀ ਜਿਹੜੇ ਉਹਨਾਂ ਦੀ ਰਿਸਪੈਕਟ ਕਰਦੇ। ਇਹੋ ਜਿਹੇ ਕੈਲੀਬਰ ਦੇ ਬੰਦੇ ਮਿਲਣੇ ਬਹੁਤ ਔਖੇ ਹੁੰਦੇ ਆ। ਸੋ ਇਸ